ਚਾਈਨਾ ਡੋਰ ਬੰਦ ਕਰੋ, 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 ਚਾਈਨਾ ਡੋਰ ਬੰਦ ਕਰੋ।
ਅਸੀਂ ਸਾਰੇ ਨੌਜਵਾਨਾਂ ਨੇ ਮਿਲ ਕੇ ਇਹ ਫੈਸਲਾ ਲਿਆ ਸੀ, ਜਿਹੜੀ ਚਾਈਨਾ ਡੋਰ ਆ ਉਹ ਆਪਣੇ ਲਈ ਤਾਂ ਸਹੀ ਨਹੀਂ ਹੈ, ਨਾਲ ਵਾਤਾਵਰਨ ਲਈ ਨਹੀਂ ਸਹੀ। ਅਤੇ ਜਿਵੇਂ ਛੋ ਛੋਟੇ ਬੱਚੇ ਸਾਡੇ ਭੈਣ ਭਰਾ ਆ, ਉਹ ਡੋਰ ਉਹਨਾਂ ਦੇ ਹੱਥ ਫਿਰਦੀ ਆ, ਉਹਨਾਂ ਦੇ ਗਲੇ 'ਤੇ ਫਿਰ ਸਕਦੀ, ਉਹਨਾਂ ਨੂੰ ਸੱਟ ਪੈ ਸਕਦੀ। ਅਤੇ ਜਿਹਦੇ ਕਰਕੇ ਅਸੀਂ ਫੈਸਲਾ ਕੀਤਾ ਕਿ ਅਸੀਂ ਆਹ ਜਿੰਨੇ ਵੀ ਗੱਟੂ ਆ, ਚਾਈਨਾ ਡੋਰ ਆ, ਇਹਨੂੰ ਮਿਲ ਕੇ ਅੱਗ ਲਾਈਏ ਅਤੇ ਜਿਹੜੇ ਅਸੀਂ ਇੰਜੋਏ ਕਰਨੀ ਹੈ ਲੋਹੜੀ, ਉਹ ਅਸੀਂ ਨੋਰਮਲ ਸੂਤਰ ਨਾਲ ਕਰਕੇ ਅਤੇ ਅਸੀਂ ਲੋਹੜੀ ਕਰੀਏ।
ਵੇਖੋ ਜੀ, ਚਾਈਨਾ ਡੋਰ ਦੇ ਨਾਲ ਕਾਫੀ ਐਕਸੀਡੈਂਟ ਹੋਣ ਡੇ ਸੀਗੇ, ਛੋਟੇ ਛੋਟੇ ਬੱਚਿਆਂ ਦਾ ਨੁਕਸਾਨ ਹੋਣ ਡਿਆ ਸੀਗਾ ਅਤੇ ਪੰਛੀਆਂ ਦਾ ਵੀ, ਵਾਤਾਵਰਨ ਦਾ ਵੀ ਨੁਕਸਾਨ ਹੋਣ ਡਿਆ ਸੀਗਾ।
ਇਹਦਾ ਬਾਈਕਾਟ ਹੋਣਾ ਚਾਹੀਦਾ। ਸਾਡੇ ਸਰਪੰਚ ਸਾਹਿਬ ਕੱਲ੍ਹ ਤੇ ਪਰਸੋਂ ਵੀ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਕਰਾ ਕੇ ਬੱਚਿਆਂ ਨੂੰ ਸਿੱਖਿਆ ਦੇਣ ਕਿ ਬੱਚਿਓ, ਹੋਰ ਕੰਮ ਜਿਹੜਾ ਕਰਨਾ ਕਰੋ, ਫੁੱਟਬਾਲ ਖੇਡੋ, ਕ੍ਰਿਕਟ ਖੇਡੋ, ਕੁਛ ਵੀ ਕਰੋ, ਇਹ ਚਾਈਨਾ ਡੋਰ ਦੇ ਨਾਲ ਨਾ ਖੇਡੋ।
ਅਤੇ ਅਸੀਂ ਪਿੰਡ ਦੇ ਨੌਜਵਾਨਾਂ ਨਾਲ ਗੱਲ ਕੀਤੀ ਅਤੇ ਉਹ ਸਾਡੀ ਇਸ ਗੱਲ ਦੇ ਵਿੱਚ ਰਾਜੀ ਹੋ ਗਏ ਵੀ ਠੀਕ ਹੈ, ਅਸੀਂ ਚਾਈਨਾ ਡੋਰ ਦਾ ਬਾਈਕਾਟ ਕਰਦੇ ਹਾਂ।
ਬੱਚੇ ਵਧੀਆ ਖੇਡਣੇ ਆ, ਬਹੁਤ ਵਧੀਆ ਕ੍ਰਿਕਟ ਵਿੱਚ ਟੀਮ ਬਣੀ ਦੀ ਹੈ, ਟੀਮ ਬਣੀ।
ਜਿੰਨੇ ਵੀ ਬੱਚੇ ਸੀਗੇ, ਨੌਜਵਾਨ ਸੀਗੇ, ਬਹੁਤ ਸਾਰੇ ਬੱਚਿਆਂ ਨੇ, ਨੌਜਵਾਨਾਂ ਨੇ ਸਾਡਾ ਇਸ ਚੀਜ਼ ਦੇ ਵਿੱਚ ਸਮਰਥਨ ਕੀਤਾ ਵਾ ਅਤੇ ਆਪਣੇ ਜੋ ਵੀ ਉਹਨਾਂ ਦੀ ਡੋਰ ਹੈਗੀ ਲਿਆ ਕੇ ਇੱਥੇ ਜਲਾਈ ਗਈ ਸਾਰਿਆਂ ਦੇ ਸਾਹਮਣੇ।
ਜਿਹੜਾ ਇਹ ਫੈਸਲਾ ਵਾ, ਇਹ ਫੈਸਲੇ ਤੇ ਵਧੀਆ ਵਾ, ਪਰ ਫਿਰ ਵੀ ਨੜਿਨਵੇਂ
ਅਸੀਂ ਸਵੇਰ ਦੀ ਦੋ ਟਾਈਮ ਆਪਾਂ ਗੁਰਦੁਆਰਾ ਸਾਹਿਬ ਵੀ ਅਨਾਊਂਸਮੈਂਟ ਕਰਵਾਈ ਹੋਈ ਆ, ਫਿਰ ਅਸੀਂ ਸਾਰੇ ਪਿੰਡ ਦੇ ਵਿੱਚ ਵੀ ਚੌਕੀਦਾਰ ਵੱਲੋਂ ਵੀ ਅਲਾਉਂਸ ਕੀਤਾ ਗਿਆ ਵਾ ਕਿ ਚਾਈਨਾ ਡੋਰ ਦਾ ਜੋ ਵੀ ਹੈਗਾ ਬਾਈਕਾਟ ਕਰੋ ਅਤੇ ਇਸ ਤੋਂ ਉੱਠ ਕੇ ਜਿਹੜਾ ਵੀ ਕੋਈ ਇਹਨੂੰ ਅੱਗੇ ਲੈ ਕੇ ਚੱਲਦਾ ਵਾ, ਉਹ ਖੁਦ ਜ਼ਿੰਮੇਵਾਰ ਹੋਊ।
ਮੈਂ ਕਹਿਣਾ ਚਾਹੁੰਦਾ ਕਿ ਮੈਂ ਪਹਿਲਾਂ ਨਾ ਪਾਰਟੀ ਬਾਜੀ ਛੱਡੀ ਹੈ। ਜਿੰਨੇ ਵੀ ਮੰਤਰੀ ਲੋਕ ਹੈ, ਜਿੰਨੇ ਵੀ ਚਮਚੇ ਆ ਨਾ, ਉਹ ਸਾਰੇ ਕੰਮ ਕਰਾਉਂਦੇ ਨੇ, ਬਾਕੀ ਹੋਰ ਕੁਛ ਨਹੀਂ ਹੈਗਾ। ਜਿਹੜੀ ਚੱਲਦੀ ਨਾ ਪਾਰਟੀ ਬਾਜੀ, ਉਹੀ ਜ਼ਿਆਦਾ ਚੱਲਦੀ ਹੈ। ਆਮ ਗਰੀਬ ਮਾਤੜ ਵਿਚਾਰਾ ਕਿੱਥੋਂ ਡੋਰ ਲਿਆ ਕੇ ਤੇ ਕਿੱਥੋਂ ਵੇਚ ਦੇਗਾ?
ਤੁਹਾਡਾ ਕਹਿਣ ਦਾ ਮਤਲਬ ਜੇ ਸਰਕਾਰ ਤੇ ਜਾਂ ਪੁਲਿਸ
ਪੰਚਾਇਤ ਉਹਦੇ ਪ੍ਰਤੀ ਕੋਈ ਵੀ ਨਹੀਂ ਕਰੂਗੀ,
ਹਾਂ ਹਾਂ, ਸਭ ਕੁਝ
ਸੰਜੀਦਾ ਹੋਵੇ ਤੇ ਫਿਰ ਇਹ ਸਭ ਕੁਝ ਠੱਲ ਪੈ ਸਕਦੀ।
ਉਹਦੇ ਹੈਲਪ ਕੋਈ ਨਹੀਂ ਕਰੂਗੀ। ਐਸ ਐਚ ਓ ਸਾਹਿਬ ਨੇ ਵੀ ਸਾਨੂੰ ਇਸ ਚੀਜ਼ ਦੇ ਵਿੱਚ ਕਿਹਾ ਵਾ ਵੀ ਤੁਸੀਂ
ਨਿਊਜ਼ ਚਲਾਉਣ ਉਹਨੇ ਵੇਖਦਾ ਵਾ, ਆਮ ਦੁਕਾਨਾਂ ਤੇ ਜਾ ਕੇ ਜਿੱਥੇ ਢਾਈ ਸੌ ਦਾ ਪੰਨਾ, ਉਹ ਪੰਜ ਪੰਜ ਸੌ ਲੈ ਕੇ ਬੱਚੇ ਅੱਠ ਅੱਠ ਸੌ ਲੈ ਕੇ ਆਉਂਦੇ ਆ।
ਇਸ ਚੀਜ਼ ਦੇ ਨਾਲ ਆਪਣੇ ਪਿੰਡ ਦੇ ਵਿੱਚ ਬੱਚਿਆਂ ਨਾਲ, ਨੌਜਵਾਨਾਂ ਨਾਲ ਗੱਲ ਕਰਕੇ ਅਤੇ ਇਹਦਾ ਬਾਈਕਾਟ ਕਰਵਾਓ।
ਬੱਚੇ ਸਮਝਦੇ ਨਹੀਂ ਸਭ ਕਰਦੇ ਆ। ਇਸ ਵਾਸਤੇ ਪੂਰਾ ਬਾਈਕਾਟ ਹੋਣਾ ਚਾਹੀਦਾ। ਪੁਲਿਸ ਵਾਲੇ ਖੁਦ ਪਤਾ ਪਿੱਛੇ ਗੋਲੀ ਪਿੱਛੇ ਵੇਖਣ, ਪੁਲਿਸ ਕਦ ਕੁਛ ਨਹੀਂ ਹੈਗੀ।
ਬਾਅਦ ਵਿੱਚ ਕੋਈ ਅਗਰ ਕਾਰਵਾਈ ਹੁੰਦੀ ਆ ਤਾਂ ਉਹ ਪੁਲਿਸ ਫਿਰ ਆਪ ਇਹਦੀ ਕਾਰਵਾਈ ਦੇ ਵਿੱਚ ਆਪਣਾ ਜੋ ਵੀ ਹੈਗਾ ਕਰੂਗੀ।
ਮੇਰੀ ਮੈਂ ਵਿਧਾਇਕ ਕੀ ਦੱਸਾਂ, ਸਾਡੇ ਕੋੜੀ ਸੁੱਟਣੇ ਚੱਲਦੇ ਧਿਆਨ ਜਗ੍ਹਾ ਜਗ੍ਹਾ ਦੁਕਾਨਾਂ ਤੇ ਮਿਲਦੇ ਵਾ।
ਅਸੀਂ ਬਿਲਕੁਲ ਹੀ ਕਿਸੇ ਦੀ ਵੀ ਮਦਦ ਨਹੀਂ ਕਰਾਂਗੇ। ਹਰ ਪਿੰਡ ਨੂੰ ਇਸ ਦੇ ਪ੍ਰਤੀ ਜਾਗਰੂਕ ਹੋਣਾ ਜ਼ਰੂਰੀ ਆ, ਕਿਉਂਕਿ ਬਹੁਤ ਨੁਕਸਾਨ ਹੋ ਰਿਹਾ ਵਾ।
ਸੋ ਇਹ ਸਨ ਪਿੰਡ ਰਾਏ ਚੱਕ
ਡੇਲੀ ਦੀਆਂ ਨਿਊਜ਼ਾਂ ਆ ਰਹੀਆਂ ਨੇ।
ਤੇ ਮਹਿਮੇ ਚੱਕ ਦੇ ਵਸਨੀਕ।
ਜੇ ਇਹਨਾਂ ਨਿਊਜ਼ਾਂ ਨੂੰ ਵੀ ਦੇਖ ਕੇ ਕੋਈ ਬੰਦਾ, ਕੋਈ ਵੀ ਪਿੰਡ ਮਤਲਬ ਉਹ ਉੱਠ ਕੇ ਖੜ੍ਹਾ ਨਹੀਂ ਹੁੰਦਾ, ਤਾਂ ਫਿਰ ਬਹੁਤ ਸ਼ਰਮ ਵਾਲੀ ਗੱਲ ਆ।
ਕਿਉਂ ਜੀ ਭਾਜੀ, ਤੁਸੀਂ ਸਾਨੂੰ ਕੰਮ ਕਰਨ ਤੋਂ ਸੱਦੋ ਨਾ ਸਾਨੂੰ।
ਹਰ ਇੱਕ ਪਿੰਡ ਨੂੰ ਇਹਦੇ ਪ੍ਰਤੀ ਆਪਣੀ ਵਫਾਦਾਰੀ ਵਿਖਾਉਣੀ ਚਾਹੀਦੀ ਹੈ।
ਨਹੀਂ, ਜੇ ਸੱਚ ਹੋ ਫਿਰ ਤੁਸੀਂ ਸਾਡੇ ਸਾਹਿਬ।
ਅਸੀਂ ਵੀਰ ਜੀ ਇਹੋ ਕਹਿਣਾ ਚਾਹੁੰਦੇ ਹਾਂ ਵੀ ਆਹ ਪੰਛੀ ਜਿੱਦਾਂ ਵਾ, ਇਹ ਪੰਛੀਆਂ ਨੂੰ ਵੀ ਬਹੁਤ ਇਹਦੇ ਨਾਲ ਨੁਕਸਾਨ ਪਹੁੰਚਦਾ ਵਾ। ਤਾਂ ਅਸੀਂ ਹਰ ਬੰਦੇ ਨੂੰ ਇਹੀ ਗੱਲ ਕਹਿੰਦੇ ਹਾਂ ਕਿ ਚਾਈਨਾ ਡੋਰ ਦਾ ਮਤਲਬ ਬਾਈਕਾਟ ਕੀਤਾ ਜਾਵੇ, ਇਹਨੂੰ ਨਾ ਵਰਤੋ ਗੱਲ ਕਾਹਦੀ, ਕਿਉਂਕਿ ਆ ਜਿੱਦਾਂ ਹੁਣ ਹਾਦਸੇ ਹੋਣ ਡੇ ਆ, ਨਾ ਹੋਣ ਗੱਲ ਕਰ। ਮਹਿਸੂਸ ਇਸ ਕਰਕੇ ਕੀਤਾ ਕਿ ਥੋੜ੍ਹਾ ਜਿਹਾ ਵੇਖੋ ਆਹ ਇੱਕ ਦੋ ਵੀਡੀਓ ਆਪਣਾ ਵੇਖਦੇ ਆਪਾਂ ਟੀ ਵੀ ਦੇ ਥਰੂ ਜ਼ਰੀਏ, ਉਹਦੇ ਕਰਕੇ ਤਦ ਕੀਤਾ ਕਿ ਬਹੁਤ ਜਿੱਦਾਂ ਹੁਣ ਆਹ ਇੱਕ ਬੱਚੇ ਦੀ ਦੱਸਣ ਡੇ ਆ ਵੀ ਗਲੇ 'ਚ ਡੋਰ ਫਿਰ ਗਈ ਆ, ਇੱਦਾਂ ਦੀਆਂ ਗੱਲਾਂ ਵੇਖ ਕੇ ਤੇ ਫਿਰ ਆਪਾਂ ਨੂੰ ਥੋੜ੍ਹਾ ਜਿਹਾ ਮਹਿਸੂਸ ਹੋਇਆ ਕਿ ਆਪਣੇ ਬੱਚਿਆਂ ਨੂੰ ਜਾਗਰੂਕ ਕੀਤਾ ਵੀ ਤੁਸੀਂ ਮਤਲਬ ਚਾਈਨਾ ਡੋਰ।